ਸੱਚੀ ਪੁੱਛੋ ਨਾ, ਅੱਜ ਦੇ ਟਾਈਮ 'ਚ ਸਮਾਜ ਸੇਵੀ ਇੱਕ ਗਾਲ ਗਾਲ ਬਣ ਕੇ ਰਹਿ ਗਈ ਹੈ।
ਠੀਕ ਠੀਕ।
ਤੇ ਬਾਕੀ ਸਮਾਜ ਸੇਵਾ ਇੱਧਰੋਂ ਪੈਸੇ ਲੈ ਕੇ ਇੱਧਰ ਜਾਂ ਇੱਧਰੋਂ ਸੌ ਲੈ ਰੁਪਏ ਵੀਹ ਅੱਗੇ ਦੇ ਤੇ ਜੇ ਅੱਸੀ ਜੇਬ 'ਚ ਪਾਲੇ, ਕੋਈ ਸਮਾਜ ਸੇਵਾ ਨਹੀਂ।
ਹਾਂਜੀ।
ਜਿਹੜੇ ਸਮਾਜ ਸੇਵੀ ਜਿੰਨੇ ਫਿਰਦੇ ਆ, ਉਹਨਾਂ 'ਚ ਕਿੰਨੇ ਬੰਦੇ, ਮੈਂ ਆਪਣੀ ਗੱਲ ਕਰਦਾ, ਮੈਂ ਬਿਲਕੁਲ ਰੁਪਈਆ ਨਹੀਂ ਲਾਉਂਦਾ।
ਹਾਂਜੀ ਹਾਂਜੀ। ਜੀ।
ਕਿੰਨੇ ਬੰਦੇ ਉਹਨਾਂ 'ਚ ਆਪਣੀ ਜੇਬ 'ਚ ਰੁਪਈਆ ਲਾਉਂਦੇ ਆ?
ਜੀ ਜੀ।
ਲਾਉਂਦਾ ਕੋਈ?
ਨਹੀਂ ਨਹੀਂ।
ਕੋਈ ਨਹੀਂ ਲਾਉਂਦਾ। ਮੈਂ ਅੱਗੇ ਬੋਲਿਆ, ਐਨ ਆਰ I ਭਰਾਵਾਂ ਨੂੰ ਬੋਲਦਾ ਜਾਂ ਕੋਈ ਵੀ ਆ, ਬਾਈ ਐਵੇਂ ਕਿਸੇ ਵਿਚੋਲੇ ਨੂੰ ਪੈਸਾ ਨਾ ਦਿਓ।
ਤੇ ਬਾਈ ਜੀ, ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਵੀ ਹੁਣ ਅੱਜ ਕੱਲ ਕਿੱਥੇ ਹੁੰਦੇ ਤੁਸੀਂ?
ਬਾਈ ਪਹਿਲਾਂ ਦੋਵਾਂ, ਇੱਕ ਤੁਹਾਡੀ ਗੱਲ ਦਾ ਜਵਾਬ ਦੇਣਾ ਤੇ ਵੀਰ ਦੀ ਗੱਲ ਦਾ ਜਵਾਬ ਦੇਣਾ।
ਠੀਕ ਹੈ ਜੀ।
ਪਹਿਲਾਂ ਤੁਸੀਂ ਕਿਹਾ ਸਮਾਜ ਸੇਵੀ।
ਹਾਂਜੀ।
ਬਾਈ ਜੀ ਸੱਚੀ ਪੁੱਛੋ ਨਾ, ਅੱਜ ਦੇ ਟਾਈਮ 'ਚ ਸਮਾਜ ਸੇਵੀ ਇੱਕ ਗਾਲ ਗਾਲ ਬਣ ਕੇ ਰਹਿ ਗਈ ਹੈ।
ਠੀਕ ਹੈ ਜੀ।
ਜਿਹੜੇ ਹਾਲਾਤ ਬਣੇ ਨੇ, ਜਿਵੇਂ ਲੇਖੀ ਦਾ ਜੋ ਕੁਛ ਹੁੰਦਾ ਪਿਆ।
ਠੀਕ ਠੀਕ।
ਸਮਾਜ ਸੇਵਾ ਹੁੰਦੀ, ਮੈਂ ਹਮੇਸ਼ਾ ਕਹਿਣਾ ਨਾ, ਸਮਾਜ ਸੇਵਾ ਹੁੰਦੀ ਕੀ ਹੈ?
ਹੂੰ।
ਤੁਸੀਂ ਪੱਤਰਕਾਰ ਹੋ, ਫਰਜ਼ ਕਰ ਲਓ, ਠੀਕ ਹੈ, ਇਹ ਵੀਰ ਕਿਸਾਨ ਹੈ, ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ।
ਹਾਂਜੀ ਹਾਂਜੀ। ਹਾਂਜੀ। ਜੀ।
ਅਗਰ ਤੇ ਆਪਾਂ ਆਪਣੇ ਕੰਮ ਪ੍ਰਤੀ ਵਫਾਦਾਰ ਆ, ਇਮਾਨਦਾਰ ਆ, ਕਹਿਣ ਦਾ ਮਤਲਬ ਇਮਾਨਦਾਰ ਕੰਮ ਕਰਦੇ ਪਏ ਹਨਾ, ਤੁਸੀਂ ਆਪਣੇ ਕਿੱਤੇ ਪ੍ਰਤੀ ਇਮਾਨਦਾਰੀ ਨਾਲ ਕੰਮ ਕਰਦੇ ਪਏ, ਮੈਂ ਆਪਣੇ, ਸਭ ਤੋਂ ਵੱਡੀ ਸਮਾਜ ਸੇਵਾ ਤੇ ਬਾਜੀ ਇਹੋ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਤੇ ਐਵੇਂ ਧੰਦੇ ਆ,
ਮਤਲਬ ਕਿ ਹਾਂਜੀ ਵੀ ਇਮਾਨਦਾਰੀ ਨਾਲ ਉਹਦਾ ਜਿਹੜਾ ਕੰਮ ਕਰਦੇ ਆ, ਕਿਸੇ ਦਾ ਠੱਗੀ ਧੋਖਾ ਨਾ ਹੋਵੇ, ਕਿਸੇ ਦਾ ਲਾਸ ਨਾ ਹੋਵੇ, ਉਹ ਚੀਜ਼ 'ਚ ਜੋ ਵੀ ਕਰ ਸਕ।
ਉਹ ਸਭ ਤੋਂ ਵੱਡੀ ਉਹ ਸਮਾਜ ਸੇਵਾ ਹੋ ਗਈ ਨਾ, ਸਮਾਜ ਦੀ ਸੇਵਾ ਤੇ ਹੋ ਗਈ ਨਾ।
ਠੀਕ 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 ਠੀਕ।
ਤੇ ਬਾਕੀ ਸਮਾਜ ਸੇਵਾ ਇੱਧਰੋਂ ਪੈਸੇ ਲੈ ਕੇ ਇੱਧਰ ਜਾਂ ਇੱਧਰੋਂ ਸੌ ਲੈ ਰੁਪਏ ਵੀਹ ਅੱਗੇ ਦੇ ਤੇ ਜੇ ਅੱਸੀ ਜੇਬ 'ਚ ਪਾਲੇ, ਕੋਈ ਸਮਾਜ ਸੇਵਾ ਨਹੀਂ।
ਹਾਂਜੀ ਹਾਂਜੀ।
ਆਪਾਂ ਮਦਦ ਕਹਿ ਸਕਦੇ ਆ, ਉਹ ਵੀ ਜੇ ਕਿਸੇ ਨੇ ਕਰਵਾਉਣੀ ਆ ਸਿੱਧੀ, ਅੱਜ ਕੱਲ੍ਹ ਲੋਕ ਘੱਟ ਕਰਵਾਉਂਦੇ ਆ, ਵਿੱਚ ਵਿਚੋਲੇ ਥਰੂ ਜ਼ਿਆਦਾ ਕੰਮ ਚੱਲਦਾ ਵਾ।
ਹਾਂਜੀ ਹਾਂਜੀ। ਜੀ ਜੀ।
ਉਹ ਚੌਥਾ ਹਿੱਸਾ ਅੱਗੇ ਜਾਂਦਾ, ਉਹ ਤਿੰਨ ਕਿਸੇ ਵਿਚੋਲੇ ਜੇਲ੍ਹ 'ਚ ਰਹਿ ਜਾਂਦੇ ਆ।
ਜੀ।
ਇਹ ਕੌੜਾ ਸੱਚ ਆ।
ਹਾਂਜੀ।
ਇੱਕ ਵੀ ਤੁਸੀਂ ਕਿਹਾ ਨਾ ਫੈਨ, ਬਾਬਾ ਜੀ ਫੈਨ ਸਿਰਫ ਇੱਕੋ ਚੀਜ਼ ਆ, ਫੈਨ ਸਿਰਫ ਬਾਬੇ ਨਾਨਕ ਦੇ, ਇਨਸਾਨ ਦੇ ਕਦੇ ਫੈਨ ਨਹੀਂ ਹੁੰਦੇ ਹੋਈਦਾ।
ਹਾਂਜੀ। ਹਾਂਜੀ। ਜੀ ਜੀ। ਹਾਂਜੀ ਹਾਂਜੀ।
ਇਨਸਾਨ 'ਚ ਸੌ ਕਮੀਆਂ ਹੁੰਦੀਆਂ, ਠੀਕ ਆ, ਹਰ ਕੋਈ ਇਨਸਾਨ ਜੋ ਦਿਸਦਾ ਉਹ ਹੁੰਦਾ ਨਹੀਂ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਰ ਬੰਦਾ ਚੰਗਾ ਵਿਖਾਉਂਦਾ ਆਪਣੇ ਆਪ ਨੂੰ ਕਿ ਮੈਂ ਚੰਗਾ, ਹਰ ਬੰਦਾ ਹੀ
ਬਿਲਕੁਲ ਪ੍ਰੈਜ਼ੈਂਟ ਪ੍ਰੈਜ਼ੈਂਟ ਵਧੀਆ ਕਰਨਾ, ਕਿਉਂਕਿ ਆਪਣੀ ਕਮੀ ਹਰੇਕ ਲੁਕਾਉਂਦਾ ਹੁੰਦਾ ਹੈ।
ਹਾਂ, ਅੰਦਰ ਹਰ ਬੰਦੇ ਦੇ ਕੁਛ ਨਾ ਕੁਛ ਹੁੰਦਾ, ਬਾਹਰੋਂ ਬੰਦਾ ਹਰ ਬੰਦਾ ਕੁਛ ਹੋਰ ਹੁੰਦਾ।
ਹਾਂਜੀ ਹਾਂਜੀ।
ਤੇ ਹਾਂਜੀ, ਹੋਰ ਕੋਈ ਆਪਣਾ
ਜਿਵੇਂ ਤੁਹਾਡਾ ਮੈਂ ਮੰਨ ਕੇ ਚਲੋ ਤੁਸੀਂ ਕਿਹਾ ਵੀ ਸਮਾਜ ਸੇਵਾ ਅੱਜ ਕੱਲ੍ਹ ਗਾਲ ਬਣ ਕੇ ਰਹਿ ਗਈ ਆ, ਮੈਂ ਇਹ ਚੀਜ਼ ਖੁਦ ਨੋਟ ਕੀਤੀ ਹੈ ਜੀ। ਜਦੋਂ ਆਪਾਂ ਮੰਨ ਕੇ ਚੱਲ ਦੇਖਿਆ ਵੀ ਕਿਸੇ ਦੀ ਹੈਲਪ ਕਰਦੇ ਆ, ਕੋਈ ਬਿਮਾਰ ਆ, ਗਰੀਬ ਆ, ਹਨਾ, ਵੀ ਉਹਦੀ ਹੈਲਪ ਕੀਤੀ ਆ ਆਪਾਂ, ਕੋਈ ਉਹਦੀ ਟ੍ਰੀਟਮੈਂਟ ਕਰਵਾਇਆ ਜਾਂ ਕੁਛ ਵੀ, ਪਰ ਇੱਕ ਚੀਜ਼ ਮੈਂ ਨੋਟ ਕੀਤੀ ਆ, ਉਹਨਾਂ ਦੇ ਬੱਚੇ ਲੜਕੇ ਆ ਬਹੁਤ ਜ਼ਿਆਦਾਤਰ ਬਾਈ ਜੀ ਨਸ਼ੇ ਕਰਦੇ ਆ, ਨਸ਼ੇ ਕਰਕੇ ਉਹੀ ਸਾਡੇ ਗੱਲ ਨੂੰ ਆਉਂਦੇ ਆ।
ਕਰਦੇ ਕਰਦੇ ਸੱਚ ਹੈ, ਸੱਚ ਹੈ, ਸੱਚ ਹੈ, ਸੱਚ ਹੈ।
ਜਿੰਨਾ ਦੀ ਤੁਸੀਂ ਮਦਦ ਕਰਦੇ ਹੋ ਨਾ, ਕਿੰਨੀ ਮਰਜ਼ੀ ਕਰ ਲਓ, ਉਹੀ ਗੱਲ ਵੀ ਕਿੰਨਾ ਮਰਜ਼ੀ ਕਰ ਲਓ, ਕਿਸੇ ਦਾ ਐਂਡ ਤੇ ਫਿੱਟ ਲੈਣ ਵਾਲਾ ਕੰਮ ਹੋ ਜਾਂਦਾ।
ਉਹ ਕੱਪੜੇ ਪਾੜਦੇ ਆ। ਹਾਂਜੀ,
ਜਿਵੇਂ ਤੁਹਾਡੀ ਗੱਲ ਮੈਂ ਸਹਿਮਤ ਹਾਂ। ਤੇ
ਚਲੋ ਉਹ ਆਪਾਂ ਆਪਾਂ ਨੂੰ ਇਹ ਗੱਲ ਦਾ ਮਤਲਬ ਨਹੀਂ ਕਿ ਆਪਾਂ ਕਹਿੰਦੇ ਵੀ ਸ਼ਾਬਾਸ਼ ਦਿੱਤੀ ਨਹੀਂ, ਉਹ ਗੱਲ ਦਾ ਮਤਲਬ ਨਹੀਂ ਹੁੰਦਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਮੈਂ ਤੇ ਗੱਲ ਕਰਦਾ ਸਮਾਜ ਸੇਵਾ ਦੀ। ਸਮਾਜ ਸੇਵਾ ਬਾਬੇ ਪਹਿਲਾਂ ਗੱਲ ਨਿਬੇੜਤੀ ਆਪਾਂ, ਹਨਾ।
ਹਾਂਜੀ ਹਾਂਜੀ, ਨਿਬੇੜਤੀ।
ਹੁਣ ਜੇ ਜਿਹਨੇ ਸਮਾਜ ਸੇਵੀ ਜਿੰਨੇ ਫਿਰਦੇ ਆ, ਉਹਨਾਂ 'ਚ ਕਿੰਨੇ ਬੰਦੇ, ਮੈਂ ਆਪਣੀ ਗੱਲ ਕਰਦਾ, ਮੈਂ ਬਿਲਕੁਲ ਰੁਪਈਆ ਨਹੀਂ ਲਾਉਂਦਾ।
ਹਾਂਜੀ ਹਾਂਜੀ। ਜੀ।
ਕਿੰਨੇ ਬੰਦੇ ਉਹਨਾਂ 'ਚ ਆਪਣੀ ਜੇਬ 'ਚ ਰੁਪਈਆ ਲਾਉਂਦੇ ਆ?
ਜੀ ਜੀ।
ਲਾਉਂਦਾ ਕੋਈ?
ਨਹੀਂ ਨਹੀਂ ਨਹੀਂ।
ਕੋਈ ਨਹੀਂ ਲਾਉਂਦਾ। ਫਿਰ ਸਮਾਜ ਸੇਵੀ ਕਿਵੇਂ ਹੋ ਗਏ?
ਬਿਲਕੁਲ ਬਿਲਕੁਲ।
ਨਹੀਂ।
ਹਾਂਜੀ ਹਾਂਜੀ।
ਇੱਕ ਜਿਵੇਂ ਹੁਣ ਇੱਕ ਹੁਣੇ ਵੀਡੀਓ ਬਣਾ ਕੇ ਜਿਹੜੇ ਪਾਉਣੀ ਵੀ ਸੀ, ਉਹ ਯੂਟਿਊਬ ਤੇ ਪਾਵਾਂਗੇ, ਵੀ ਜਿਵੇਂ ਇੱਕ ਦੋ ਲੀਡਰ ਇੱਕ ਪਾਰਟੀ 'ਚ ਲੀਡਰ ਹੈ, ਫਰਜ਼ ਕਰ ਲਓ ਆਪਾਂ ਤੋਂ ਇੱਕ ਪਾਰਟੀ 'ਚ ਆ, ਤੁਹਾਡੇ ਨਾਲ ਮੇਰੇ ਨਹੀਂ ਬਣੀ, ਪਾਸੇ ਜਾ ਕੇ ਆਪਣੀ ਵੱਖਰੀ ਪਾਰਟੀ ਬਣਾ ਲਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਬੇ ਆ, ਫਰਜ਼ ਕਰੋ ਆਪਾਂ ਦੋਵੇਂ ਇੱਕੋ, ਤੁਸੀਂ ਬਾਬੇ, ਮੈਂ ਤੁਹਾਡੇ ਨਾਲ ਆ, ਕਿਸ ਗੱਲ ਤੋਂ ਲੜਾਈ ਹੋ ਗਈ ਆਪਣੀ, ਤੇ ਮੈਂ ਜਾ ਕੇ ਵੱਖਰਾ ਆਪਣਾ ਧੰਦਾ ਖੋਲਿਆ, ਡੇਰਾ ਖੋਲ੍ਹਿਆ, ਕੁਛ ਵੀ।
ਬਿਲਕੁਲ ਬਿਲਕੁਲ। ਜੀ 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 ਜੀ
ਐ ਹੀ ਸਮਾਜ ਸੇਵਾ ਮੈਂ ਦੇਖਿਆ ਰਿਹਾ, ਦੇਖ ਅੱਜ ਤੱਕ ਚੱਲਦੀ ਪਈ ਹੈ, ਪਿੱਛੇ ਇੱਕ ਵੀਡੀਓ ਜੋ ਆਇਆ ਵਾਇਰਲ ਹੋਈ, ਇੱਕ ਸਮਾਜ ਸੇਵੀ ਦੂਜੇ ਨਾਲ ਲੜਦਾ ਵਾ, ਉਹ ਆਪਣਾ ਵੱਖਰਾ ਸਮਾਜ ਸੇਵਾ।
ਜੀ। ਜੀ।
ਕੰਮ ਨਹੀਂ ਕਰਨਾ, ਸਮਾਜ ਸੇਵਾ ਸੱਚ ਆ ਦੋਸਤੋ, ਸੱਚ ਆ।
ਹਾਂਜੀ
ਮੈਂ ਅੱਗੇ ਬੋਲਿਆ, ਐਨ ਆਰ I ਭਰਾਵਾਂ ਨੂੰ ਬੋਲਦਾ ਜਾਂ ਕੋਈ ਵੀ ਆ ਬਾਈ, ਐਵੇਂ ਕਿਸੇ ਵਿਚੋਲੇ ਨੂੰ ਪੈਸਾ ਨਾ ਦਿਓ।
ਜੀ।
ਵਿੱਚ ਵਿਚੋਲਾ ਉਹਨੂੰ ਤੁਸੀਂ ਪੈਸੇ ਭੇਜ ਦਿਓ, ਸੱਚ ਆ ਬਾਈ ਜੀ, ਚੌਥਾ ਪੰਜਵਾਂ ਹਿੱਸਾ ਵੀ ਅੱਗੇ ਨਹੀਂ ਜਾਂਦਾ, ਬਾਕੀ ਉਹ ਜੇਲ੍ਹ 'ਚ ਬਾਈ ਨਜ਼ਾਰੇ ਲੈਣ ਡਏ ਆ।
ਜੀ ਜੀ।
ਵੱਡੇ ਵੱਡੇ ਬਾਈ ਜੀ ਗੱਡੀਆਂ, ਪੰਜਾਹ ਪੰਜਾਹ ਲੱਖ ਦੀ ਗੱਡੀਆਂ ਲਈ ਫਿਰਦੇ ਆ, ਕਿੱਥੋਂ ਆਉਂਦੀਆਂ ਉਹ?
ਜੀ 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 ਜੀ।
ਸਾਡੇ ਕੋਲ ਤਾਂ ਲਈ ਨਹੀਂ ਗਈ।
ਜੀ ਜੀ। ਸੋ ਬਾਈ ਜੀ ਆਪਾਂ ਗੱਲਬਾਤ ਕੀਤੀ ਇਹਨਾਂ ਨਾਲ, ਕਿਉਂਕਿ ਇਹਨਾਂ ਨੇ ਇਹ ਕੰਮ ਕੀਤਾ, ਸਮਾਜ ਸੇਵਾ ਕੀਤੀ ਹੈ, ਰੱਜ ਕੇ ਕੀਤੀ ਆ, ਪਰ ਇੱਕ ਕੌੜਾ ਸੱਚ ਵੀ ਦੱਸਿਆ ਅੱਜ ਦਾ। ਬਾਈ ਜੀ ਨੇ ਮੈਸੇਜ ਦਿੱਤਾ ਵੀ ਜੇ ਕਿਸੇ ਨੇ ਕੋਈ ਸੇਵਾ ਕਰਨੀ ਚਾਹੁੰਦਾ ਡਾਇਰੈਕਟ ਕਰੋ, ਵੀ ਵਿਚੋਲਾ ਪਾਉਣ ਦੀ ਲੋੜ ਨਹੀਂ, ਕਿਉਂਕਿ ਉਹ ਦੁਕਾਨਦਾਰੀ ਜ਼ਿਆਦਾਤਰ ਐ ਨਹੀਂ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਹੁੰਦੇ, ਜ਼ਿਆਦਾਤਰ ਜਣ ਦੀ ਲੋਕਾਂ ਨੇ ਦੁਕਾਨਦਾਰੀ ਬਣਾ ਲਈ ਇਹ ਚੀਜ਼, ਇਹੀ ਕਹਿ ਸਕਦੇ ਤਕਰੀਬਨ।
ਵਿਚੋਲਾ ਪਾਉਣ ਦੀ ਲੋੜ ਨਹੀਂ। ਤਕਰੀਬਨ ਤਕਰੀਬਨ।
ਸੋ ਬਾਈ ਇਹ ਤੁਹਾਨੂੰ ਜੇ ਬਾਈ ਦਾ ਮੈਸੇਜ ਵਧੀਆ ਲੱਗੇ, ਕਿਉਂਕਿ ਆਪਣੇ ਜਿਹੜੇ ਪੈਸੇ ਆਪਾਂ ਹੈਲਪ ਕਰਦੇ ਆ ਕਿਤੇ ਗਲਤ ਜਗ੍ਹਾ ਨਾ ਲੱਗ ਜਾਣ, ਵੇਸਟ ਜਾਂਦੇ ਆ ਬਾਈ ਜੀ, ਹਨਾ।
ਇਹ ਆਪਣੇ ਪਿੰਡ 'ਚ, ਸ਼ਹਿਰ 'ਚ ਸਭ ਤੋਂ ਪਹਿਲਾਂ ਤਾਂ ਆਪਣੇ ਰਿਸ਼ਤੇਦਾਰ ਦੇਖੋ ਯਾਰ, ਮੈਂ ਮੁੱਕ ਦੀ ਗੱਲ ਕਵਾਂਗਾ, ਆਪਣੇ ਕਹਿੰਦੇ ਨਹੀਂ ਯਾਰ ਉਹ ਇਦਾਂ ਇਦਾਂ, ਚਾਹੇ ਤੁਹਾਡੇ ਨਾਲ ਬੋਲਦਾ ਚਾਹੇ ਨਹੀਂ ਬੋਲਦਾ ਯਾਰ, ਪਹਿਲਾਂ ਉਹ ਦੇਖੋ ਤੁਸੀਂ, ਪਹਿਲਾਂ ਉਹਦਾ ਕਰੋ, ਬਾਕੀ ਦੁਨੀਆ ਬਾਅਦ ਦੀ ਆ।
ਹਾਂਜੀ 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 ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਜੀ ਜੀ ਜੀ। ਬਿਲਕੁਲ ਬਿਲਕੁਲ। ਮੇਨ ਬਹੁਤ ਚੰਗੀ ਗੱਲ ਕਹੀ, ਬਹੁਤ ਸਿਆਣੀ ਗੱਲ ਕਹੀ ਤੁਸੀਂ, ਕਿਉਂਕਿ ਸਮਝਦਾਰ ਹੋ ਤੁਸੀਂ, ਦੇਖਿਆ ਸਾਰਾ ਕੁਝ ਲਾਈਫ ਦੇ ਵਿੱਚ ਵੀ ਮੇਨ ਆਪਣਾ ਪਰਿਵਾਰ ਜਿਹੜਾ ਚਾਚੇ ਤਾਏ ਜਾਂ ਰਿਸ਼ਤੇਦਾਰ, ਉਹਨਾਂ ਨੂੰ ਬਰਾਬਰ ਖੜੇ ਕਰੋ ਜਿਨ੍ਹਾਂ ਨੇ ਤੁਹਾਡੇ ਨਾਲ ਖੜਨਾ।
ਹਾਂ, ਉਹਨਾਂ ਨੂੰ ਖੜੋ ਤੇ ਕੰਮ ਕਰਨਾ
ਜੇ ਤੁਸੀਂ ਉਹਨਾਂ ਦੀ ਹੈਲਪ ਕਰੋਗੇ ਸਾਰੀ ਉਮਰ ਤੁਹਾਡਾ ਅਹਿਸਾਨ ਮੰਨਣਗੇ। ਜੇ ਬਗਾਨੇ ਬੰਦੇ ਦਾ ਕਰਾਂਗੇ ਤੇ ਇਹ ਨਹੀਂ ਪਤਾ ਉਹਦੇ ਕੱਲ ਨੂੰ ਮੂੰਹ ਕਿੱਧਰ ਨੂੰ ਹੋ ਜਾਣਾ। ਸਹੀ ਹੈ ਨਾ ਜੀ? ਜੇ ਆਪਣੇ ਦਾ ਕਰਾਂਗੇ ਉਹ ਕਹੂਗਾ ਸਾਨੂੰ ਨਾਲ ਉਠਾਇਆ, ਤਾਂ ਬਹੁਤ ਵਧੀਆ ਗੱਲ ਹੈ। ਮੈਸੇਜ ਅੱਗੇ ਪਹੁੰਚਣਾ ਚਾਹੀਦਾ। ਤੇ ਬਾਕੀ ਤੁਸੀਂ ਪੈਸੇ ਜੇ ਦੇਣੇ ਵੀ ਕਈ ਦਾਨੀ ਸੱਜਣਾ ਕੋਲ ਜ਼ਿਆਦਾ ਹੁੰਦੀ ਹੈ ਨਾ ਇਨਕਮ, ਤਾਂ ਦੇਖ ਕੇ ਦਿਆ ਕਰੋ, ਜਿਵੇਂ ਬਾਈ ਜੀ ਨੇ ਦੱਸਿਆ, ਹਾਂ ਆਪਣੇ ਹੱਥੀਂ ਵਿਚੋਲੇ ਨੂੰ।
ਆਪਣੇ ਹੱਥੀਂ, ਆਪਣੇ।
ਜੇ ਤੁਹਾਨੂੰ ਬਾਈ ਵੀਡੀਓ ਵਧੀਆ ਲੱਗੀ ਜਾਂ ਬਾਈ ਜੀ ਦਾ ਮੈਸੇਜ ਵਧੀਆ ਲੱਗਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ।